ਉਧਰ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨੰਦੇੜ ਦੇ ਪੰਜ ਪਿਆਰੇ ਸਾਹਿਬਾਨਾਂ ਨੇ ਆਨੰਦ ਕਾਰਜਾਂ ਦੇ ਲਈ ਸਿੱਖ ਸੰਗਤ ਦੇ ਲਈ ਇੱਕ ਗੁਰਮਤਾ ਜਾਰੀ ਕਰ ਦਿੱਤਾ ਹੈ। ਦੱਸ ਦਈਏ ਕਿ ਜਥੇਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਹੋਈ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਆਨੰਦ ਕਾਰਜ ਦੇ ਦੌਰਾਨ ਬੱਚੀ ਭਾਰੀ ਲਹਿੰਗਾ ਨਾ ਪਹਿਨਾ ਕੇ ਸਗੋਂ ਸਿਰਫ ਸਲਵਾਰ ਕਮੀਜ਼ ਦਾ ਸਾਦਾ ਪਹਿਰਾਵਾ ਪਹਿਨਾਇਆ ਜਾਵੇ। ਉੱਥੇ ਹੀ ਜਥੇਦਾਰ ਨੇ ਕਿਹਾ ਕਿ ਵਿਆਹ ਵਾਲੇ ਕਾਰਡ ਦੇ ਵਿੱਚ ਲਾੜਾ ਲਾੜੀ ਦੇ ਨਾਂ ਦੇ ਨਾਮ ਸਿੰਘ ਤੇ ਕੌਰ ਜ਼ਰੂਰ ਲਿਖਿਆ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਵਿਆਹ ਦੇ ਦੌਰਾਨ ਬੇਲੋੜੇ ਖਰਚੇ ਤੇ ਬੇਲੋੜੇ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਇਹ ਸਖਤ ਫੈਸਲਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਸਿੱਖ ਇਹ ਗੁਰਮਤਾ ਨਹੀਂ ਮੰਨਦਾ ਤਾਂ ਉਸ ਦੇ ਉੱਤੇ ਪੰਥਕ ਰਵਾਇਤਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ। ਦੇਖਦੇ ਹਾਂ ਇਹ ਖਾਸ ਰਿਪੋਰਟ। ਲਾਵਾਂ-ਫੇਰਿਆਂ ਮੌਕੇ ਲੜਕੀ ਦੇ ਲਹਿੰਗਾ ਪਹਿਨਣ ਦੇ ਉੱਤੇ ਲਗਾਈ ਗਈ ਰੋਕ। ਆਨੰਦ ਕਾਰਜ ਮੌਕੇ ਲਹਿੰਗਾ ਪਾਉਣ ਦੇ ਉੱਤੇ ਲੱਗੀ ਹੈ ਹੁਣ ਰੋਕ। ਪੰਜ ਸਿੰਘ ਸਾਹਿਬਾਨਾਂ ਨੇ ਜਾਰੀ ਕੀਤੇ ਨੇ ਨਵੇਂ ਹੁਕਮ। ਆਨੰਦ ਕਾਰਜ ਮੌਕੇ ਹੁਣ ਲਾੜੀ ਨਹੀਂ ਪਾਵੇਗੀ ਲਹਿੰਗਾ। ਆਨੰਦ ਕਾਰਜ ਮੌਕੇ ਕਮੀਜ਼ ਸਲਵਾਰ ਪਹਿਨਣ ਲਾੜੀਆਂ। ਆਨੰਦ ਕਾਰਜ ਮੌਕੇ ਆਉਣ ਵੇਲੇ ਨਾ ਤਾਣੀ ਜਾਵੇ ਫੁਲਕਾਰੀ। ਆਨੰਦ ਕਾਰਜ ਦੌਰਾਨ ਲਹਿੰਗੇ ਦੀ ਬਜਾਏ ਚੁੰਨੀ ਸੂਟ ਪਹਿਨਣ ਦੇ ਹੁਕਮ ਹੋਏ ਜਾਰੀ। ਵਿਆਹਾਂ ਦੇ ਕਾਰਡ ਦੇ ਉੱਤੇ ਮੁੰਡੇ ਦੇ ਨਾਮ ਦੇ ਨਾਲ ਸਿੰਘ ਤੇ ਕੁੜੀ ਦੇ ਨਾਮ ਤੇ ਲਿਖਿਆ ਜਾਏ ਕੌਰ। ਪੰਜ ਸਿੰਘ ਸਾਹਿਬਾਨਾਂ ਨੇ ਜਾਰੀ ਕੀਤੇ ਨੇ ਇਹ ਨਵੇਂ ਹੁਕਮ। ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨੰਦੇੜ ਦੇ ਪੰਜ ਪਿਆਰੇ ਸਾਹਿਬਾਨ ਨੇ ਆਨੰਦ ਕਾਰਜਾਂ ਦੇ ਲਈ ਸਿੱਖ ਸੰਗਤਾਂ ਦੇ ਲਈ ਗੁਰਮਤਾ ਜਾਰੀ ਕਰ ਦਿੱਤਾ ਹੈ।
ਅੱਜ ਤਖਤ ਸਾਹਿਬ ਜੀ ਦੇ, ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦੇ ਸਮੂਹ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਜਿਸ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ ਹੈ। ਵਿਆਹ ਕਾਰਜ ਦੇ ਸੰਬੰਧ ਵਿੱਚ ਇਹ ਗੁਰਮਤਾ ਹੈ। ਹਰ ਇੱਕ ਗੁਰਸਿੱਖ ਦਾ ਕਰਤੱਵ ਬਣਦਾ ਹੈ ਕਿ ਆਪਣੇ ਬੱਚੇ ਬੱਚੀ ਦਾ ਵਿਆਹ ਸਿੱਖ ਰਹੁ ਰੀਤੀ ਅਨੁਸਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਪਰ ਵੇਖਣ ਵਿੱਚ ਆ ਰਿਹਾ ਹੈ ਕਿ ਵਿਆਹ ਕਾਰਜ ਦੇ, ਆਨੰਦ ਕਾਰਜ ਦੇ ਸੱਦਾ ਪੱਤਰ ਉੱਤੇ, ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਨਹੀਂ ਲਿਖਿਆ ਜਾ ਰਿਹਾ ਹੈ। ਦੂਜੀ ਗੱਲ, ਜਦ ਬੱਚੀ ਲਾਵਾਂ ਫੇਰੇ ਲੈਣ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੁੰਦੀ ਹੈ, ਉਸ ਵੇਲੇ ਲੜਕੀ ਦੇ ਕੁਝ ਰਿਸ਼ਤੇਦਾਰ ਲੜਕੀ ਦੇ ਸਿਰ ਉੱਤੇ ਚੁੰਨੀ ਤਾਣ ਕੇ ਜਾਂ ਫੁੱਲਾਂ ਦਾ ਛੱਤਰ ਬਣਾ ਕੇ ਚੰਦੋਵੇ ਵਾਂਗੂ ਉਸ ਲੜਕੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਤੱਕ ਲੈ ਕੇ ਆ ਰਹੇ ਹਨ।
ਤੀਜੀ ਗੱਲ, ਜਦ ਬੱਚੀ ਲਾਵਾਂ ਫੇਰੇ ਲੈਂਦੀ ਹੈ, ਉਸ ਵੇਲੇ ਉਸ ਬੱਚੀ ਦੇ ਕੱਪੜੇ ਫੈਸ਼ਨੇਬਲ ਬਹੁਤ ਵੱਡੇ ਵੱਡੇ ਘਾਗਰੇ ਹੁੰਦੇ ਹਨ, ਜਿਸ ਕਰਕੇ ਉਸ ਬੱਚੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮੱਥਾ ਟੇਕਣਾ ਵੀ ਔਖਾ ਹੁੰਦਾ ਹੈ ਤੇ ਬਹਿਣਾ ਉੱਠਣਾ ਵੀ ਔਖਾ ਹੋ ਰਿਹਾ ਹੈ। ਇਸ ਕਰਕੇ ਗੁਰਮਤਾ ਪਾਸ ਕੀਤਾ ਗਿਆ ਹੈ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਿਆਹ ਕਾਰਜ, ਆਨੰਦ ਕਾਰਜ ਹੋਣਗੇ, ਉਹਨਾਂ ਦੇ ਸੱਦਾ ਪੱਤਰ ਉੱਤੇ, ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਂ ਨਾਲ ਸਿੰਘ ਅਤੇ ਕੌਰ ਲਿਖਿਆ ਜਾਵੇ। ਦੂਜੀ ਗੱਲ, ਜਦ ਬੱਚੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਫੇਰੇ ਲੈਣ ਲਈ ਆ ਰਹੀ ਹੈ, ਉਸ ਵੇਲੇ ਉਸ ਬੱਚੀ ਦੇ ਸਿਰ ਉੱਪਰ ਚੁੰਨੀ ਜਾਂ ਫੁੱਲਾਂ ਦਾ ਛੱਤਰ ਤਾਣ ਕੇ ਨਾ ਲਿਆ ਜਾਵੇ ਅਤੇ ਲਾਵਾਂ ਫੇਰੇ ਵੇਲੇ ਬੱਚੀ ਦਾ ਜਿਹੜਾ ਡਰੈਸ ਹੈ, ਉਹ ਆਪਣੀ ਸਿੱਖ ਰਹਿ ਅਨੁਸਾਰ ਕਮੀਜ਼, ਸਲਵਾਰ ਤੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ ਤੇ ਇਸ ਗੁਰਮਤੇ ਉੱਪਰ ਹਰ ਇੱਕ ਗੁਰਸਿੱਖ ਨੂੰ ਅਮਲ ਕਰਨਾ ਚਾਹੀਦਾ ਹੈ। ਜੋ ਕੋਈ ਇਸ ਗੁਰਮਤੇ ਦੇ ਉਲਟ ਜਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸਮੂਹ ਗੁਰਸਿੱਖ ਮਾਈ ਭਾਈ ਇਸ ਗੁਰਮਤੇ ਦੀ ਪਾਲਣਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜਥੇਦਾਰ ਕੁਲਵੰਤ ਸਿੰਘ ਦੀ ਅਗਵਾਈ ਹੇਠ ਹੋਈ ਸਿੰਘ ਸਹਿਬਾਨ ਦੀ ਇਕੱਤਰਤਾ 'ਚ ਇਹ ਫੈਸਲਾ ਲਿਆ ਗਿਆ ਕਿ ਆਨੰਦ ਕਾਰਜ ਦੇ ਦੌਰਾਨ ਬੱਚੀ ਭਾਰੀ ਲਹਿੰਗਾ ਨਾ ਪਹਿਨ ਕੇ ਸਗੋਂ ਸਿਰਫ ਸਲਵਾਰ ਕਮੀਜ਼ ਦਾ ਸਾਦਾ ਪਹਿਰਾਵਾ ਪਹਿਨਾਇਆ ਜਾਵੇ ਅਤੇ ਲਾਵਾਂ ਫੇਰੇ ਲੈਣ ਦੇ ਲਈ ਲਿਆਂਦੇ ਸਮੇਂ ਗੁਰੂ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੱਚੀ ਦੇ ਉੱਪਰ ਚੁੰਨੀ ਜਾਂ ਫੁਲਕਾਰੀ ਤਾਣ ਕੇ ਨਾ ਲਿਆਂਦੀ ਜਾਵੇ। ਉਹਨਾਂ ਕਿਹਾ ਕਿ ਭਾਰੀ ਲਹਿੰਗਾ ਪਾਉਣ ਦੇ ਕਾਰਨ ਆਨੰਦ ਕਾਰਜ ਦੇ ਦੌਰਾਨ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਣ ਸਮੇਂ ਲੜਕੀ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ। ਲੋੜੇ ਖਰਚੇ ਤੇ ਬੇਲੋੜੇ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਇਹ ਸਖਤ ਫੈਸਲਾ ਲਿਆ ਗਿਆ। ਨਾਲ ਹੀ ਦੱਸਿਆ ਗਿਆ ਕਿ ਜੇਕਰ ਕੋਈ ਸਿੱਖ ਇਹ ਗੁਰਮਤਾ ਨਹੀਂ ਮੰਨਦਾ ਤਾਂ ਉਸ ਦੇ ਉੱਤੇ ਪੰਥਕ ਰਵਾਇਤਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਮਿਤ, ਇੱਕ ਵੱਡਾ ਫੈਸਲਾ ਜਿਹੜਾ ਪੰਜ ਸਿੰਘ ਸਹਿਬਾਨਾਂ ਵੱਲੋਂ ਲਿਆ ਗਿਆ ਤੇ ਜੇਕਰ ਕੋਈ ਆਦੇਸ਼ਾਂ ਦੀ ਪਾਲਣਾ ਨਹੀਂ ਕਰੂਗਾ ਤਾਂ ਪੰਥਕ ਰੀਤੀ ਰਿਵਾਜਾਂ ਦੇ ਅਨੁਸਾਰ ਨਹੀਂ ਫੈਸਲਾ ਕਰਦਾ ਤਾਂ ਕਾਰਵਾਈ ਹੋਊਗੀ। ਕਿਵੇਂ ਦੇਖਦੇ ਹੋ ਤੁਸੀਂ ਇਸ ਫੈਸਲੇ ਨੂੰ?
ਬਿਲਕੁਲ ਤਜਿੰਦਰ, ਦੱਸਣਾ ਚਾਹੂੰਗਾ ਕਿ ਕਾਫੀ ਅੱਛਾ ਫੈਸਲਾ ਜਿਹੜਾ ਹੈ ਪੰਜ ਪਿਆਰਿਆਂ ਵੱਲੋਂ ਲਿੱਤਾ ਗਿਆ ਹੈ, ਐਸਜੀਪੀਸੀ ਵੱਲੋਂ ਲਿੱਤਾ ਗਿਆ ਹੈ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਸੀਗਾ ਕਿ ਜਦੋਂ ਵੀ ਖਾਸ ਕਰ ਸਿੱਖ ਰੀਤੀ ਰਿਵਾਜ ਨਾਲ ਜਦੋਂ ਵਿਆਹ ਹੁੰਦਾ ਸੀ, ਜਦ ਕੋਈ ਸਿੱਖ ਆਪਣੇ ਬੇਟੀ ਜਾਂ ਬੇਟੇ ਦਾ ਵਿਆਹ ਕਰਦਾ ਸੀਗਾ ਤੇ ਕਈ ਵਾਰੀ ਦੇਖਣ ਨੂੰ ਮਿਲਦਾ ਸੀ ਜਿਹੜੇ ਕਾਰਡ ਆਉਂਦੇ ਸੀਗੇ ਉਸ ਤੇ ਸਿੰਘ ਤੇ ਕੌਰ ਜਿਹੜਾ ਹੈ ਨਹੀਂ ਲਿਖਿਆ ਹੁੰਦਾ ਸੀਗਾ। ਅਤੇ ਜਦੋਂ ਕਿ ਹੁਣ ਇੱਕ ਰਿਵਾਜ ਬਣ ਗਿਆ ਹੈ ਕਿ ਜਦੋਂ ਜਦ ਦੁਲਹਨ ਨੂੰ ਲੈ ਕੇ ਆਇਆ ਜਾਂਦਾ ਸਟੇਜ ਵੱਲ ਵੀ ਜਾਂ ਅਗਰ ਗੁਰਦੁਆਰਾ ਸਾਹਿਬ ਦੇ ਵਿੱਚ ਅਗਰ ਫੇਰੇ ਹੁੰਦੇ, ਆਨੰਦ ਕਾਰਜ ਹੁੰਦੇ ਨੇ ਤੇ ਲੈ ਕੇ ਆਇਆ ਜਾਂਦਾ ਹੈ ਤੇ ਸਿਰ ਤੇ ਜਿਹੜਾ ਹੈ ਚੁੰਨੀ ਜਿਹੜੀ ਹੈ ਹੁੰਦੀ ਹੈ ਜਾਂ ਫੁੱਲਾਂ ਦਾ ਇੱਕ ਪੂਰਾ ਫੁੱਲਾਂ ਦੀ ਜਿਸ ਤਰ੍ਹਾਂ ਚੁੰਨੀ ਬਣਾਈ ਜਾਂਦੀ ਹੈ, ਉਹਨੂੰ ਲੈ ਕੇ ਆਇਆ ਜਾਂਦਾ ਹੈ ਤੇ ਨਾਲ ਹੀ ਜਿਹੜਾ ਹੈ ਲਹਿੰਗਾ ਚੋਲੀ ਜਿਹੜਾ ਹੈ ਪਾਇਆ ਹੁੰਦਾ। ਤੇ ਬਿਲਕੁਲ ਸਾਫ਼ ਤੌਰ ਤੇ ਹੁਣ ਜਿਹੜਾ ਹੈ ਐਸਜੀਪੀਸੀ ਵੱਲੋਂ ਫਰਮਾਨ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਵੀ ਸਿੱਖ ਰੀਤੀ ਰਿਵਾਜ ਨਾਲ ਵਿਆਹ ਕਰਨਗੇ, ਜਿੰਨੇ ਵੀ ਸਿੱਖ ਨੇ, ਉਹ ਅਗਰ ਆਪਣੇ ਬੇਟਾ ਜਾਂ ਬੇਟੀ ਦਾ ਵਿਆਹ ਕਰਦੇ ਨੇ, ਇੱਕ ਤਾਂ ਕੌਰ ਤੇ ਸਿੰਘ ਜ਼ਰੂਰ ਲਿਖਿਆ ਹੋਣਾ ਚਾਹੀਦਾ ਕਾਰਡ ਦੇ ਉੱਤੇ। ਦੂਜੇ ਨੰਬਰ ਤੇ ਜਿਹੜੀ ਅੰਦਰ ਫੁਲਕਾਰੀ ਜਿਸ ਤਰ੍ਹਾਂ ਚੁੰਨੀ ਲੈ ਕੇ ਆਉਂਦੇ ਸੀ ਜਾਂ ਫੁੱਲਾਂ ਦੀ ਜਿਹੜੀ ਚੁੰਨੀ ਬਣਾਈ ਜਾਂਦੀ ਸੀ, ਉਸ ਤੇ ਵੀ ਜਿਹੜਾ ਹੈ ਬੈਨ ਲਗਾ ਦਿੱਤਾ ਗਿਆ। ਤੇ ਨਾਲ ਹੀ ਜਦੋਂ ਆਨੰਦ ਕਾਰਜ ਹੋਣਗੇ, ਜਦੋਂ ਫੇਰੇ ਹੋਣਗੇ, ਤੇ ਉਸ ਸਮੇਂ ਸਲਵਾਰ ਕਮੀਜ਼ ਜਿਹੜੀ ਹੈ ਦੁਲਹਨ ਨੇ ਜਿਹੜੀ ਹੈ ਪਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਜਿਹੜੇ ਫਰਮਾਨ ਜਿਹੜੇ ਨੇ ਜਾਰੀ ਕੀਤੇ ਗਏ ਨੇ।
ਅਮਿਤ, ਠੀਕ ਹੈ, ਫਰਮਾਨ ਜਾਰੀ ਹੋ ਗਿਆ ਤੇ ਲਾਗੂ ਵੀ ਕਰ ਦਿੱਤਾ ਗਿਆ ਤੇ ਜਿਹੜੇ ਆਦੇਸ਼ ਨਹੀਂ ਮੰਨਣਗੇ ਉਹਨਾਂ ਤੇ ਕਾਰਵਾਈ ਵੀ ਹੋਊਗੀ, ਲੇਕਿਨ ਇਹ ਹੁਣ ਜਿਹੜੀ ਚੀਜ਼ ਹੈ ਇਹ ਕਿਵੇਂ ਐਸਜੀਪੀਸੀ, ਜਿਵੇਂ ਆਪਾਂ ਕਹਿ ਦਈਏ ਪੰਜਾਬ ਦੀ ਗੱਲ ਕਰ ਲਈਏ ਜਾਂ ਹੁਣ ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਲਿਆ, ਹਰਿਆਣੇ ਦੇ ਵਿੱਚ ਵੀ ਵਿਆਹ ਹੋਣੇ ਨੇ, ਯੂਪੀ ਦੀ ਗੱਲ ਕਰ ਲਈ ਜਾਵੇ, ਉਧਰ ਦੀ ਗੱਲ ਕਰ ਲਈ ਜਾਵੇ, ਸਿੱਖ ਭਾਈਚਾਰਾ ਬਹੁਤ ਵੱਡੀ ਤਾਦਾਦ ਦੇ ਵਿੱਚ ਵਸਿਆ ਹੋਇਆ, ਤੇ ਕਿਵੇਂ ਪਤਾ ਲੱਗੂਗਾ ਤੇ ਕਿਵੇਂ ਦੀ ਕਾਰਵਾਈ ਹੈ ਜਿਹੜੀ ਫਿਰ ਹੁਣ ਹੋ ਸਕਦੀ ਹੈ?
ਬਿਲਕੁਲ, ਐਸਜੀਪੀਸੀ ਵੱਲੋਂ ਜਿਹੜਾ ਹੈ ਸਾਫ਼ ਤੌਰ ਤੇ ਕਿਹਾ ਗਿਆ ਕਿ ਕਾਰਵਾਈ ਜਿਹੜੀ ਹੈ ਹੋਏਗੀ ਉਹਨਾਂ ਤੇ ਜਿਹੜੀ ਇਨ ਚੀਜ਼ਾਂ ਦੀ ਪਾਲਣਾ ਨਹੀਂ ਕਰਨਗੇ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਵਿਆਹਾਂ ਸ਼ਾਦੀਆਂ ਦੇ ਵਿੱਚ ਵੀਡੀਓ ਜਿਹੜੀ ਹੈ ਬਣਦੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਜਿਹੜੇ ਨੇ ਨਾਲ ਹੀ ਜਿਹੜੇ ਹੈ ਫੇਸਬੁੱਕ ਤੇ ਜਿਹੜੀ ਹੈ ਲਾਈਵ ਹੋ ਕੇ ਵੀ ਵੀਡੀਓਜ਼ ਪਾਉਂਦੇ ਨੇ, ਤੇ ਹੋ ਸਕਦਾ ਹੈ ਇਸ ਤਰੀਕੇ ਦੇ ਨਾਲ ਕਾਰਵਾਈ ਹੋਵੇ। ਹਾਲਾਂਕਿ ਇਹ ਜਿਹੜੇ ਹੈ ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ। ਹਾਲੇ ਤਾਂ ਫਰਮਾਨ ਜਿਹੜੇ ਨੇ ਜਾਰੀ ਹੋਏ ਨੇ, ਮਗਰ ਲੋਕਾਂ ਨੂੰ ਜਿਹੜੇ ਹੈ ਅਪੀਲ ਜਿਹੜੀ ਹੈ ਮੰਨਣੀ ਚਾਹੀਦੀ ਹੈ, ਕਿਉਂਕਿ ਐਸਜੀਪੀਸੀ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਅੱਜ ਫਰਮਾਨ ਜਾਰੀ ਕੀਤੇ ਗਏ ਨੇ।
ਅਮਿਤ, ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਬੇਲੋੜੇ ਖਰਚੇ ਹੁੰਦੇ ਨੇ, ਕਿਉਂਕਿ ਲਹਿੰਗਾ ਲੈਣ ਜਾਓ ਤਾਂ ਕਿਰਾਏ ਬਹੁਤ ਹੁੰਦੇ ਨੇ, ਲਹਿੰਗਾ ਲਿਆਉਣ ਦਾ ਕਿਰਾਇਆ ਤੇ ਉੱਤੋਂ ਫਿਰ ਭਾਰਾ ਹੁੰਦਾ ਤੇ ਮੱਥਾ ਟੇਕਣ 'ਚ ਵੀ ਪਰੇਸ਼ਾਨੀ ਆਉਂਦੀ ਹੈ। ਸੋ ਕਿਤੇ ਨਾ ਕਿਤੇ ਵੱਡਾ ਫਰਮਾਨ ਤਾਂ ਜਾਰੀ ਕਰ ਦਿੱਤਾ ਗਿਆ, ਲੇਕਿਨ ਕੀ ਲੱਗਦਾ ਤੁਹਾਨੂੰ ਵੀ ਪੰਜਾਬ ਦੀ ਜਨਤਾ ਆਪਾਂ ਕਹਿ ਦਈਏ ਜਾਂ ਬਾਹਰਲੇ ਹੋਰ ਸੂਬਿਆਂ ਦੇ ਲੋਕ ਇਸ ਫਰਮਾਨ ਨੂੰ ਮੰਨਦੇ ਨਜ਼ਰ ਆਉਣਗੇ ਜਾਂ ਨਹੀਂ?
ਬਿਲਕੁਲ ਤਜਿੰਦਰ, ਕਿਉਂਕਿ ਅਗਰ ਗੱਲ ਕੀਤੀ ਜਾਵੇ ਐਸਜੀਪੀਸੀ ਦੀ ਤੇ ਬਿਲਕੁਲ ਅਗਰ ਸਿੱਖ ਜਥੇਬੰਦੀਆਂ ਦੀ ਜਾਂ ਸਿੱਖ ਵੀਰਾਂ ਦੀ ਅਗਰ ਗੱਲ ਕੀਤੀ ਜਾਵੇ, ਸਿੱਖ ਪਰਿਵਾਰਾਂ ਦੀ ਗੱਲ ਕੀਤੀ ਜਾਵੇ, ਤੇ ਅਕਸਰ ਐਸਜੀਪੀਸੀ ਦੇ ਜਿਹੜੇ ਫਰਮਾਨ ਹੈ ਜਾਂ ਕੋਈ ਵੀ ਅਗਰ ਆਦੇਸ਼ ਜਿਹੜੇ ਜਾਰੀ ਹੁੰਦੇ ਨੇ ਤੇ ਅਕਸਰ ਜਿਹੜੇ ਹੈ ਲੋਕ ਮੰਨਦੇ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਜਿਹੜੇ ਫਰਮਾਨ ਜਿਸ ਤਰ੍ਹਾਂ ਦੇ ਤਿੰਨ ਤਰੀਕੇ ਦੇ ਜਿਹੜੇ ਅਲੱਗ-ਅਲੱਗ ਤਰੀਕਿਆਂ ਦੇ ਜਿਹੜੇ ਤਿੰਨ ਫਰਮਾਨ ਜਾਰੀ ਹੋਏ ਨੇ, ਇਹਨਾਂ ਤੇ ਜਿਹੜੇ ਨੇ ਲੋਕ ਜਿਹੜਾ ਹੈ ਉਹਨਾਂ ਨੂੰ ਮੰਨਣਾ ਵੀ ਚਾਹੀਦਾ, ਕਿਉਂਕਿ ਐਸਜੀਪੀਸੀ ਵੱਲੋਂ ਜਿਹੜਾ ਹੈ ਸਾਫ਼ ਤੌਰ ਤੇ ਕਿਹਾ ਗਿਆ ਹੈ, ਕਿਉਂਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਫੇਰੇ ਹੋਣਗੇ, ਆਨੰਦ ਕਾਰਜ ਹੋਣਗੇ, ਤੇ ਬਿਲਕੁਲ ਉੱਥੇ ਜਿਹੜੇ ਭਾਈ ਜੀ ਆ ਉਹ ਵੀ ਉਹਨਾਂ ਨੂੰ ਸਮਝਾਣਗੇ ਕਿ ਇਹ ਜਿਹੜੇ ਫਰਮਾਨ ਜਿਹੜੇ ਨੇ ਜਾਰੀ ਹੋਏ ਆ, ਹੁਣ ਅੱਗੇ ਜਿਹੜਾ ਹੈ ਨਾ ਤੁਸੀਂ ਜਿਹੜਾ ਆਪਣਾ ਲਹਿੰਗਾ ਚੋਲੀ ਹੈ ਉਹ ਨਾ ਪਾਇਆ ਹੋਵੇ ਜਾਂ ਜਿਹੜੀ ਫੁਲਕਾਰੀ ਦੀ ਗੱਲ ਚੱਲ ਰਹੀ ਹੈ ਉਹ ਨਾਲ ਲਿੱਤੀ ਜਾਵੇ। ਤੇ ਬਿਲਕੁਲ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵੀ ਜਿਹੜੇ ਸਿੱਖ ਲੋਕ ਨੇ, ਹੋ ਸਕਦਾ ਸਮਾਂ ਜ਼ਰੂਰ ਲੱਗੇ ਇਸ ਚੀਜ਼ ਨੂੰ ਇੰਪਲੀਮੈਂਟ ਹੋਣ ਦੇ ਵਿੱਚ ਪ੍ਰੋਪਰ ਤਰੀਕੇ ਨਾਲ, ਮਗਰ ਜ਼ਰੂਰ ਜਿਹੜੇ ਸਿੱਖ ਜਥੇਬੰਦੀਆਂ ਨੇ ਜਾਂ ਸਿੱਖ ਜਿਹੜੇ ਲੋਕ ਨੇ, ਜਿਹੜੇ ਸਿੱਖ ਪਰਿਵਾਰ ਹੈ, ਜ਼ਰੂਰ ਐਸਜੀਪੀਸੀ ਦੀ ਜਿਹੜੀ ਇਹ ਫੈਸਲਾ ਆਇਆ ਉਹਦਾ ਜ਼ਰੂਰ ਪਾਲਣ ਕਰਨਗੇ।
ਨਹੀਂ ਅਮਿਤ, ਠੀਕ ਹੈ, ਫੈਸਲਾ ਵਧੀਆ ਫੈਸਲਾ, ਅਸੀਂ ਵੀ ਸਤਿਕਾਰ ਕਰਦੇ ਹਾਂ ਇਹੋ ਜਿਹੇ ਫੈਸਲਿਆਂ ਦਾ, ਪਰੰਤੂ ਇੱਕ ਘੰਟੇ ਦੀ ਉਹ ਗੱਲ ਹੈਗੀ ਹੈ, ਇੱਕ ਘੰਟੇ ਦੇ ਵਿੱਚ ਆਨੰਦ ਕਾਰਜ ਹੋ ਜਾਂਦੇ ਨੇ ਤੇ ਉਹਨਾਂ ਨੇ ਕਿਹਾ ਕਿ ਸਿਰਫ ਆਨੰਦ ਕਾਰਜ ਦੇ ਦੌਰਾਨ ਤੁਸੀਂ ਲਹਿੰਗਾ ਤੇ ਚੋਲੀ ਤੇ ਇੱਕ ਆਪਾਂ ਕਹਿ ਦਈਏ ਫੁਲਕਾਰੀ ਨਹੀਂ ਤਾਨਣੀ, ਤਾਂ ਇੱਕ ਘੰਟਾ ਤਾਂ ਸਾਰੇ ਪਰਿਵਾਰ ਇਹ ਐਡਜਸਟ ਕਰ ਸਕਦੇ ਨੇ। ਉਸ ਤੋਂ ਬਾਅਦ ਤੁਸੀਂ ਲਹਿੰਗਾ ਪਾ ਲਓ, ਜੋ ਮਰਜ਼ੀ ਪਾ ਲਓ, ਇੱਕ ਘੰਟੇ ਦੀ ਗੱਲ ਹੈ ਤੇ ਇੱਕ ਘੰਟਾ ਇਹ ਹੁਣ ਮੰਨਣਾ ਪਊਗਾ, ਨਹੀਂ ਤਾਂ ਕਾਰਵਾਈ ਹੋਊਗੀ।
ਬਿਲਕੁਲ ਤਜਿੰਦਰ, ਕਾਰਵਾਈ ਜਿਹੜੀ ਹੈ ਹੋਏਗੀ, ਕਿਉਂਕਿ ਸਾਫ਼ ਤੌਰ ਤੇ ਐਸਜੀਪੀਸੀ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ। ਉੱਥੇ ਅਗਰ ਗੱਲ ਕੀਤੀ ਜਾਵੇ, ਅਗਰ ਵਿਆਹ ਦੇ ਕਾਰਜ ਦੀ ਗੱਲ ਕਰਦੇ ਖਾਸ ਕਰ ਜਿਹੜੇ ਸਿੱਖ ਰੀਤੀ ਰਿਵਾਜ ਨਾਲ ਵਿਆਹ ਕਰਦੇ ਤੇ ਬਿਲਕੁਲ ਕਾਫੀ ਲੰਬਾ ਸਮਾਂ ਹੁੰਦਾ ਹੈ।
ਜੀ,
ਜਦੋਂ ਪਹਿਲਾਂ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਅਗਰ ਸਿੱਖ ਕਿਸੇ ਅਗਰ ਸੱਜਣ ਦਾ ਵਿਆਹ ਹੁੰਦਾ ਹੈ ਤੇ ਪਹਿਲਾਂ ਆਨੰਦ ਕਾਰਜ ਜ਼ਰੂਰ ਅਕਸਰ ਕਰਵਾਏ ਜਾਂਦੇ ਨੇ, ਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਮਿਲਣ ਦਾ ਜਿਹੜਾ ਸਮਾਂ ਹੈ, ਉਸ ਸਮੇਂ ਤੇ ਜਿਹੜਾ ਹੈ ਕੁੜੀ ਜਿਹੜੀ ਹੈ ਕੱਪੜੇ ਚੇਂਜ ਕਰ ਸਕਦੀ ਹੈ ਤੇ ਆਪਣਾ ਲਹਿੰਗਾ ਚੋਲੀ ਜਿਹੜੀ ਹੈ ਪਾ ਸਕਦੀ ਹੈ, ਤੇ ਕਾਫੀ ਲੰਬਾ ਸਮਾਂ ਵਿਆਹ ਦਾ ਹੁੰਦਾ, ਉਹਦੇ ਵਿੱਚ ਆਪਣੇ ਜਿਹੜੇ ਸ਼ੌਂਕ ਨੇ ਉਹ ਪੂਰੇ ਕਰ ਸਕਦੇ ਹੈ। ਮਗਰ ਅਗਰ ਮਰਿਆਦਾ ਦੀ ਗੱਲ ਕੀਤੀ ਜਾਵੇ, ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਹੈ, ਉੱਥੇ ਜਾ ਕੇ ਜਦੋਂ ਫੇਰੇ ਲੈਣੇ ਹੈ, ਤੇ ਬਿਲਕੁਲ ਜਿਸ ਤਰ੍ਹਾਂ ਹੁਣ ਫਰਮਾਨ ਜਾਰੀ ਹੋਏ ਨੇ ਕਿ ਆਪਣਾ ਸਲਵਾਰ ਸੂਟ ਦੇ ਵਿੱਚ ਹੀ ਜਿਸ ਤਰ੍ਹਾਂ ਫੇਰੇ ਲਿੱਤੇ ਜਾਏ ਲੈਣੇ ਚਾਹੀਦੇ ਨੇ, ਬਿਲਕੁਲ ਮੈਨੂੰ ਲੱਗਦਾ ਕਿ ਮੰਨਣਾ ਵੀ ਚਾਹੀਦਾ ਹੈ, ਕਿਉਂਕਿ ਐਸਜੀਪੀਸੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਫਰਮਾਨ ਜਿਹੜੇ ਨੇ ਜਾਰੀ ਕੀਤੇ ਗਏ ਨੇ।
ਸੋ ਨਵਾਂ ਗੁਰਮਤਾ ਜਿਹੜਾ ਜਾਰੀ ਕੀਤਾ ਗਿਆ ਤੇ ਲਹਿੰਗਾ ਚੋਲੀ ਦੇ ਉੱਤੇ ਪਾਬੰਦੀ ਲਗਾਈ ਗਈ ਹੈ। ਸਿਰਫ ਆਨੰਦ ਕਾਰਜ ਦੇ ਦੌਰਾਨ ਹੁਣ ਲਹਿੰਗਾ ਤੇ ਚੋਲੀ ਦਾ ਇਸਤੇਮਾਲ ਆ ਜਿਹੜੀਆਂ ਲਾੜੀਆਂ ਨਹੀਂ ਕਰ ਸਕਦੀਆਂ, ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸੋ ਦੇਖਣਾ ਇਹ ਹੋਊਗਾ ਕਿ ਇਹਨਾਂ ਹੁਕਮਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਪਾਲਣਾ ਜਿਹੜੀ ਕੀਤੀ ਜਾਂਦੀ ਹੈ। ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।